ਮੈਨੂੰ ਅਨੰਦਪੁਰ ਸਾਹਿਬ ਦੇ ਵਿੱਚ ਪਾਕਿਸਤਾਨੀਆਂ ਦੇ ਇੱਕ ਜਥੇ ਨੇ, ਗਾਲਬਨ ਚਾਰ ਪੰਜ ਸੌ ਦੇ ਕਰੀਬ ਪਾਕਿਸਤਾਨੀ ਆਏ ਅੱਧ ਕੇ, ਔਰ ਉਹ ਸਾਰੇ ਮੈਨੂੰ ਮਿਲ ਕੇ ਗਏ। ਕਹਿਣ ਲੱਗੇ, ਅਸੀਂ ਤੁਹਾਡੀ ਕੈਸਟਾਂ ਸੁਣਦੇ ਰਹਿੰਦੇ ਹਾਂ। ਕਹਿਣ ਲੱਗੇ, ਇੱਕ ਪ੍ਰਸ਼ਨ ਕਰਦੇ ਨੇ ਉੱਥੇ ਸਾਡੇ ਤੇ ਮੁਸਲਮਾਨ, ਜੇ ਕੇਸ ਕੱਟਣ ਦੀ ਮਨਾਹੀ ਕੀਤੀ ਹੈ ਗੁਰੂ ਨੇ, ਤੇ ਨਾਖੂਨ ਕਿਉਂ ਕੱਟਦੇ? ਇਹ ਵੀ ਤੇ ਸਰੀਰ ਦੇ ਨਾਲ ਨੇ। ਮੈਂ ਕਿਹਾ, ਦੇਖੋ, ਨਾਖੂਨ ਅਸੀਂ ਉਹੀ ਕੱਟਦੇ ਹਾਂ ਜਿਹੜੇ ਮੁਰਦਾ ਨੇ, ਤੇ ਮੁਰਦਾ ਤੇ ਬੰਦਾ ਵੀ ਹੋਵੇ, ਉਹਨੂੰ ਵੀ ਘਰੋਂ ਕੱਢਣਾ ਪੈਂਦਾ ਹੈ। ਨਾਖੂਨ ਦੀ ਤੇ ਗੱਲ ਹੀ ਹੋਰ ਹੈ। ਬੰਦਾ ਵੀ ਮਰ ਜਾਏ, ਘਰੋਂ ਤੇ ਕੱਢਣਾ ਪੈਂਦਾ ਹੈ, ਸਰੀਰ ਮਰ ਗਿਆ, ਖਤਮ ਹੋ ਗਿਆ। ਮੁਰਦਾ ਨਾਖੂਨ ਜਿਹੜਾ ਹੈ, ਉਹ ਅਸੀਂ ਕੱਟਦੇ ਹਾਂ। ਜ਼ਿੰਦਾ ਕੱਟੀਏ ਤੇ ਖੂਨ ਨਿਕਲਦਾ ਹੈ, ਜ਼ਿੰਦਾ ਨਹੀਂ ਕੱਟਦੇ। ਇਸ ਤਰ੍ਹਾਂ ਕੇਸ ਵੀ ਕੁਝ ਮੁਰਦਾ ਹੋ ਜਾਂਦੇ ਨੇ, ਪਰ ਸਾਡੇ ਹੱਥਾਂ ਨੂੰ ਨਹੀਂ ਪਤਾ ਚੱਲ ਸਕਦਾ ਕੇਸ ਮੁਰਦਾ ਕਿਹੜਾ ਹੈ ਤੇ ਜ਼ਿੰਦਾ ਕਿਹੜਾ ਹੈ। ਇਹ ਕੰਘੇ ਨੂੰ ਪਤਾ ਹੁੰਦਾ ਹੈ। ਕੰਘਾ ਫੇਰਦੇ ਹਾਂ, ਮੁਰਦਾ ਕੇਸ ਝੜ ਜਾਂਦੇ ਨੇ, ਜ਼ਿੰਦਾ ਬਚ ਜਾਂਦੇ। ਮੈਂ ਕਿਹਾ, ਕਿਹਾ ਕਰੋ, ਅਸੀਂ ਮੁਰਦਾ ਨਾਖੂਨ ਕੱਟਦੇ ਹਾਂ ਤੇ ਮੁਰਦਾ ਕੇਸ ਕੰਘਾ ਝਾੜ ਦਿੰਦਾ। ਔਰ ਬੜੀ ਖੁਸ਼ੀ ਹੈ, ਇੱਕ ਲੱਖ ਦੇ ਕਰੀਬ ਅਨੰਦਪੁਰ ਸਾਹਿਬ ਦੇ ਵਿੱਚ ਸੱਜਣ ਮਿੱਤਰਾਂ ਨੇ ਅੰਮ੍ਰਿਤ ਪਾਨ ਕੀਤਾ, ਇੱਕ ਲੱਖ। ਇਸ ਦੇ ਵਿੱਚ ਬੇਸ਼ਤਰ ਹਿੰਦੂ ਵੀਰ ਸਨ, ਬਹੁਤ ਸਾਰੇ ਹਿੰਦੂ ਵੀਰ ਸਨ ਔਰ ਪਾਕਿਸਤਾਨ ਸਵਾਤ ਤੋਂ ਆਏ, ਹੋਰ ਕਈ ਸ਼ਹਿਰਾਂ ਤੋਂ ਆਏ। ਜਦ ਅੰਮ੍ਰਿਤ ਪਾਨ ਕਰਕੇ ਮੈਨੂੰ ਮਿਲਣ ਆਏ, ਮੈਂ ਮੁਬਾਰਕਾਂ ਉਹਨਾਂ ਨੂੰ ਦਿੱਤੀਆਂ। ਕਹਿਣ ਲੱਗੇ, ਕੱਲ੍ਹ ਤੱਕ ਤੇ ਸਾਨੂੰ ਪਾਕਿਸਤਾਨੀ ਲਾਲਾ ਜੀ ਕਰਕੇ ਬੁਲਾਉਂਦੇ ਸਨ, ਅਸੀਂ ਹੁਣ ਵਾਪਸ ਜਾਵਾਂਗੇ, ਸਰਦਾਰ ਜੀ ਕਰਕੇ ਬੁਲਾਉਣਗੇ। ਬਖਸ਼ਿਸ਼ ਹੋ ਗਈ ਹੈ, ਅਨੰਦਪੁਰ ਦੇ ਵਾਲੀ ਦੀ ਬਖਸ਼ਿਸ਼ ਹੋ ਗਈ ਹੈ, ਰਹਿਮਤ ਹੋ ਗਈ ਹੈ।